ਸਭਾ ਹਲਕਿਆਂ ਤੋਂ ਹੁੰਦੇ ਹੋਏ ਅੱਜ ਅਸੀਂ ਪਹੁੰਚੇ ਹਾਂ ਵਿਧਾਨ ਸਭਾ ਹਲਕਾ ਮਾਨਸਾ ਦੇ ਵਿੱਚ ਤੇ ਸਾਡੇ ਨਾਲ ਖੜੇ ਨੇ ਆਮ ਆਦਮੀ ਪਾਰਟੀ ਦੇ ਆਪਾਂ ਫਾਊਂਡਰ ਕਹਿ ਲਈਏ ਜਾਂ ਅੰਨਾ ਅੰਦੋਲਨ ਮੌਕੇ ਦਿੱਲੀ ਦੇ ਵਿੱਚ ਜਿੰਨੇ ਵੀ ਅੰਨਾ ਮੂਵਮੈਂਟ ਚੱਲੇ ਨੇ, ਅੰਦੋਲਨ ਚੱਲੇ ਨੇ, ਉਹਨਾਂ ਦੇ ਵਿੱਚ ਇੱਕ ਮੇਨ ਵਲੰਟੀਅਰ ਦੇ ਤੌਰ ਤੇ ਜਾਂ ਫਾਊਂਡਰਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਨ ਵਾਲੇ ਮਾਨਸਾ ਦੇ ਵਸਨੀਕ ਸਤਪਾਲ ਸਿੰਗਲਾ ਜੀ। ਅੱਜ ਸਤਪਾਲ ਸਿੰਗਲਾ ਜੀ ਆਮ ਆਦਮੀ ਪਾਰਟੀ ਤੋਂ ਨਾਰਾਜ਼ ਨੇ, ਕਾਫੀ ਮਾਨਸਿਕ ਤੌਰ ਤੇ ਦੁਖੀ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ। ਆਪਾਂ ਉਹਨਾਂ ਦੇ ਨਾਲ ਗੱਲ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ ਕਿ ਕਿਹੜੇ-ਕਿਹੜੇ ਉਹ ਕਾਰਨ ਸੀ ਜਿਨ੍ਹਾਂ ਕਰਕੇ ਆਮ ਆਦਮੀ ਪਾਰਟੀ ਤੋਂ ਉਹ ਇੰਨੇ ਜ਼ਿਆਦਾ ਦੁਖੀ ਹੋ ਕੇ ਘਰ ਬਹਿ ਗਏ ਨੇ, ਜਾਂ ਹੁਣ ਆਉਣ ਵਾਲੀਆਂ ਇਹ ਚੋਣਾਂ ਨੇ ਜੋ ਪੰਜਾਬ ਵਿਧਾਨ ਸਭਾ ਚੋਣਾਂ ਨੇ, ਉਹਨਾਂ ਦੇ ਵਿੱਚ ਸਤਪਾਲ ਸਿੰਗਲਾ ਜੀ ਕਿਸ ਪਾਰਟੀ ਨੂੰ ਆਪਣਾ ਸਮਰਥਨ ਦੇਣਗੇ, ਕਿਸ ਉਮੀਦਵਾਰ ਨੂੰ ਜਿਤਾਉਣ ਦੇ ਵਿੱਚ ਸਹਿਯੋਗ ਪਾਉਣਗੇ। ਸਤਪਾਲ ਸਿੰਗਲਾ ਜੀ, ਸਭ ਤੋਂ ਪਹਿਲਾਂ ਤੁਹਾਨੂੰ ਨਮਸਕਾਰ ਹੈ ਸਾਡੇ ਚੈਨਲ ਵੱਲੋਂ। ਤੁਸੀਂ ਸਾਡੇ ਦਰਸ਼ਕਾਂ ਨੂੰ ਪੂਰੀ ਜਾਣਕਾਰੀ ਦਿਓ ਡਿਟੇਲ ਦੇ ਵਿੱਚ, ਕਿਹੜੇ-ਕਿਹੜੇ ਕਾਰਨ ਸੀ ਜਿਨ੍ਹਾਂ ਕਰਕੇ ਤੁਸੀਂ ਆਮ ਆਦਮੀ ਪਾਰਟੀ ਤੋਂ ਅਲੱਗ ਹੋਏ ਹੋ ਤੇ ਹੁਣ ਇਹਨਾਂ ਚੋਣਾਂ ਦੇ ਵਿੱਚ ਤੁਸੀਂ ਕਿਸ ਪਾਰਟੀ ਨੂੰ ਆਪਣਾ ਸਮਰਥਨ ਦੇਣ ਜਾ ਰਹੇ ਹੋ?
2011 ਦੇ ਵਿੱਚ ਅੰਨਾ ਮੂਵਮੈਂਟ ਅੰਦੋਲਨ ਚੱਲਿਆ, ਉਹਦਾ ਨਾਂ ਸੀ ਇੰਡੀਆ ਅਗੇਂਸਟ ਕਰਪਸ਼ਨ, ਯਾਨੀ ਕਿ ਅਸੀਂ ਕਰਪਸ਼ਨ ਦੇ ਮੁੱਦੇ ਨੂੰ ਲੈ ਕੇ ਚੱਲੇ ਸੀ ਵੀ ਕਰਪਸ਼ਨ ਖਤਮ ਕਰਨੀ ਹੈ। ਉਸ ਤੋਂ ਬਾਅਦ ਅਸੀਂ ਪਾਰਟੀ ਬਣਾਈ, ਸਾਨੂੰ ਚੈਲੰਜ ਕੀਤਾ ਗਿਆ ਕਾਂਗਰਸ ਲੀਡਰ ਵੱਲੋਂ ਵੀ ਤੁਸੀਂ ਪਾਰਟੀ ਬਣਾਓ, ਕਾਨੂੰਨ ਸੜਕਾਂ ਤੇ ਨਹੀਂ ਬਣਦੇ। ਉਸ ਤੋਂ ਬਾਅਦ ਅਸੀਂ ਪਾਰਟੀ ਬਣਾਈ ਆਮ ਆਦਮੀ ਪਾਰਟੀ। ਆਮ ਆਦਮੀ ਪਾਰਟੀ ਦਾ ਸੰਵਿਧਾਨ ਲਿਖਿਆ ਗਿਆ 3C, character, crime, corruption. ਉਹਦੇ ਵਿੱਚ ਕਿਸੇ ਵੀ ਜਿਹੜੇ ਤਿੰਨੇ ਕੋਈ ਕਰਪਟ ਬੰਦਾ ਹੈ ਜਾਂ ਕਰਪਸ਼ਨ ਕੀਤੀ ਹੈ, ਉਹਨੂੰ ਇੱਥੇ ਜਗ੍ਹਾ ਨਹੀਂ ਮਿਲੂਗੀ।
ਜੀ ਜੀ।
ਦੂਸਰਾ, ਉਹਨਾਂ ਨੇ ਕਿਹਾ ਸੀ ਸੰਵਿਧਾਨ ਦੇ ਵਿੱਚ ਅਸੀਂ ਕਿਸੇ ਵੀ ਪਾਰਟੀ ਨਾਲ ਗੱਠਜੋੜ ਨਹੀਂ ਕਰਾਂਗੇ। ਪਰ 5 ਸਾਲ ਮੈਂ ਚੱਲਦਾ ਰਿਹਾ, 4-5 ਸਾਲ ਚੱਲਦਾ ਰਿਹਾ, ਬਹੁਤ ਕੰਮ ਕੀਤਾ। ਉਸ ਤੋਂ ਬਾਅਦ ਜੋ ਜੋ ਪਹਿਲੀ ਲਿਸਟ MLA ਦੀ ਡਿਕਲੇਅਰ ਹੋਈ, ਉਸੇ ਟਾਈਮ ਮੈਨੂੰ ਪਤਾ ਚੱਲਣ ਲੱਗਿਆ ਵੀ ਗੜਬੜ ਹੈ, ਵੀ ਇੱਥੇ ਨਾ ਤਾਂ ਤਿੰਨੇ ਸੀ ਹੈ, ਨਾ ਇੱਥੇ ਕੋਈ ਸੰਵਿਧਾਨ ਹੈ, ਨਾ ਇਹਨਾਂ ਦੀ ਕੋਈ PAC ਹੈ, ਨਾ ਇਹਨਾਂ ਦੀ ਕਮੇਟੀ ਹੈ। ਆਪਦਾ ਫੈਸਲਾ ਇਕੱਲੇ ਕੇਜਰੀਵਾਲ ਦਾ ਹੈ। ਵਰਕਰ ਨੂੰ ਵਰਤੋ ਤੇ ਸਿੱਟੋ, ਇਹ ਇਹਨਾਂ ਦੀ ਨੀਤੀ ਰਹੀ ਹੈ। ਹਰ ਸਟੇਜ ਤੇ ਝੂਠ ਬੋਲਦੇ ਹੈ, ਕੋਈ ਇਹਨਾਂ ਦਾ ਸਟੈਂਡ ਨਹੀਂ, ਜੁਮਲੇਬਾਜ਼ ਬੰਦੇ ਹੈ, ਬਕਾਊ ਟਿਕਟਾਂ ਹੈ। 90 ਟਿਕਟਾਂ ਇਹਨਾਂ ਨੇ ਮਈ ਦੇ ਵਿੱਚ ਹੀ ਵੰਡ ਦਿੱਤੀਆਂ। ਕਿੰਨਾਂ ਨੂੰ ਦਿੱਤੀਆਂ ਟਿਕਟਾਂ? ਉਹੀ ਅਕਾਲੀ ਕਾਂਗਰਸੀਆਂ ਨੂੰ। ਫਿਰ ਅਸੀਂ ਆਮ ਪਾਰਟੀ ਨੂੰ ਵੋਟ ਨਹੀਂ ਪਾ ਰਹੇ, ਅਸੀਂ ਅਕਾਲੀਆਂ ਜਾਂ ਕਾਂਗਰਸ ਨੂੰ ਇਨਡਾਇਰੈਕਟਲੀ ਪਾ ਰਹੇ ਹਾਂ।
ਜੀ ਜੀ।
ਉਸ ਤੋਂ ਬਾਅਦ ਜਦੋਂ ਮੈਂ ਇਹਨਾਂ ਦਾ ਹੋਰ ਗੰਦ ਦੇਖਿਆ ਵੀ ਸਾਡੇ ਲੇਡੀਜ਼ ਦਾ ਸ਼ੋਸ਼ਣ ਕੀਤਾ ਇਹਨਾਂ ਨੇ, ਉਸ ਤੋਂ ਬਾਅਦ ਮੇਰਾ ਇੰਨਾ ਮਨ ਖਰਾਬ ਹੋ ਗਿਆ ਵੀ ਮੈਂ ਪਾਰਟੀ ਨੂੰ ਛੱਡਣਾ ਹੀ ਚੰਗਾ ਸਮਝਿਆ।
ਜੀ।
ਤੇ ਮੈਂ ਇਹ 3 ਮਹੀਨੇ ਪਹਿਲਾਂ ਆਪਣੇ ਅਸਤੀਫਾ ਦਿੱਤਾ ਜੀ। ਉਸ ਤੋਂ ਬਾਅਦ ਮੇਰਾ ਇਹ ਹੈ ਰੁਖ ਵੀ ਮੈਂ ਸ਼ਾਇਦ ਕਾਂਗਰਸ ਨੂੰ ਸਪੋਰਟ ਕਰਾਂ।
ਜਦੋਂ ਤੁਹਾਡੀ ਨੌਲੇਜ ਦੇ ਵਿੱਚ ਹੈ, ਕਿਉਂਕਿ ਤੁਸੀਂ ਸਤਪਾਲ ਸਿੰਗਲਾ ਜੀ ਆਮ ਆਦਮੀ ਪਾਰਟੀ ਦੇ ਫਾਊਂਡਰਾਂ ਦੇ ਵਿੱਚ ਰਹੇ ਹੋ, ਅੰਨਾ ਹਜ਼ਾਰੇ ਦਾ ਜੋ ਮੂਵਮੈਂਟ ਚੱਲਦਾ ਸੀਗਾ, ਕਰਪਸ਼ਨ ਦੇ ਐਂਟੀ ਸੀਗਾ, ਉਸ ਦੇ ਵਿੱਚ ਤੁਸੀਂ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ। ਦਿਨ ਰਾਤ ਤੁਸੀਂ ਦਿੱਲੀ ਦੇ ਜੰਤਰ ਮੰਤਰ ਚੌਂਕ ਤੇ ਧਰਨੇ ਦੇ ਵਿੱਚ ਸ਼ਾਮਲ ਰਹੇ ਹੋ, ਭੁੱਖ ਹੜਤਾਲਾਂ ਦੇ ਵਿੱਚ ਸ਼ਾਮਲ ਰਹੇ ਹੋ।
ਜਦੋਂ ਤੁਹਾਨੂੰ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਟਿਕਟਾਂ ਪੈਸੇ ਦੇ ਕੇ ਵੇਚ ਰਹੀ ਹੈ, ਉਸ ਸਮੇਂ ਤੁਸੀਂ ਕਿਸ ਤਰ੍ਹਾਂ ਵਿਰੋਧ ਕੀਤਾ? ਕੀ ਤੁਸੀਂ ਮਤਲਬ ਜੋ ਕੋਆਰਡੀਨੇਟਰ ਸੀਗੇ ਅਰਵਿੰਦ ਕੇਜਰੀਵਾਲ, ਉਹਨਾਂ ਤੱਕ ਕੋਈ ਗੱਲ ਪਹੁੰਚਾਉਣ ਦੀ ਕੋਸ਼ਿਸ਼?
ਬਹੁਤ ਜੀ ਉੱਪਰ ਤੱਕ ਕੀਤੀ। ਇਹ ਪ੍ਰੀ ਪਲਾਨਡ ਕੰਮ ਸੀ ਇਹਨਾਂ ਦਾ।
ਜੀ
ਸਾਨੂੰ ਤਾਂ ਇਹਨਾਂ ਨੇ ਵੈਸੇ ਇਹ ਬਣਾਇਆ ਸੀ ਵੀ ਪੋਸਟਰ ਲਾਓ, ਦਰੀਆਂ ਵਿਛਾਓ, ਇਹਨਾਂ ਤੋਂ ਕੰਮ ਲਓ, ਯੂਜ਼ ਕਰੋ, ਸਿੱਟੋ, ਠੀਕ ਹੈ ਨਹੀਂ।
ਬਿਲਕੁਲ
ਉਸ ਤੋਂ ਪਹਿਲਾਂ ਅਸੀਂ ਟਿਕਟਾਂ ਵਾਸਤੇ ਵੀ ਪਹਿਲੀ ਜਦੋਂ ਸੂਚੀ ਆਈ, ਮੈਂ ਤਾਂ ਉਹਦੀ ਦੇਖ ਲਿਆ ਸੀ ਵੀ ਇਹ ਕੰਮ ਤਾਂ ਗੜਬੜ ਹੈ।
ਜੀ।
ਦੂਸਰੀ ਸੂਚੀ ਉਦੋਂ ਮਾੜੀ, ਤੀਸਰੀ ਸੂਚੀ ਉਦੋਂ ਮਾੜੀ। ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਬੱਚਿਆਂ ਨੂੰ ਉਹ ਦੇਵਾਂਗੇ, ਆਮ ਇੱਕ ਬੰਦੇ ਨੂੰ ਅਸੀਂ ਟਿਕਟਾਂ ਦੇਵਾਂਗੇ, ਪਰ ਉਹ ਦਿੱਤੀਆਂ ਕਰਪਟ ਬੰਦਿਆਂ ਨੂੰ, ਕਰੈਕਟਰਲੈਸ ਬੰਦਿਆਂ ਨੂੰ, ਕਬਜ਼ੇ ਲੈਣ ਵਾਲੇ, ਜਿਨ੍ਹਾਂ ਨੇ ਜ਼ਮੀਨਾਂ ਲੈਤੀਆਂ, ਕਬਜ਼ੇ ਲੈਤੇ ਹੈ, ਜਾਣੀ ਕਿ ਟੋਟਲੀ ਇਹਨਾਂ ਨੇ ਇਹੋ ਜਿਹੇ ਬੰਦਿਆਂ ਨੂੰ ਇਹਨਾਂ ਨੇ ਟਿਕਟਾਂ ਦਿੱਤੀਆਂ।
ਆਮ ਆਦਮੀ ਪਾਰਟੀ ਦੇ ਸਟਾਰ ਕੰਪੇਨਰ ਰਹੇ ਨੇ ਭਗਵੰਤ ਮਾਨ, ਜੋ ਬੜਾ ਜ਼ੋਰ ਸ਼ੋਰ ਨਾਲ ਪ੍ਰਚਾਰ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ। ਤੁਸੀਂ ਉਸ ਪਾਰਟੀ 'ਚ ਰਹੇ ਹੋ, ਬੜਾ ਨੇੜਿਓਂ ਦੇਖਿਆ ਹੋਵੇਗਾ ਭਗਵੰਤ ਮਾਨ ਨੂੰ, ਤੁਸੀਂ ਉਹਨਾਂ ਦੇ ਨਾਲ ਰਹਿਣ ਦਾ ਵੀ ਤੁਹਾਨੂੰ ਮੌਕਾ ਮਿਲਿਆ ਹੋਵੇਗਾ। ਉਹਨਾਂ ਦੀਆਂ ਕੀ ਕੀ ਗੱਲਾਂ ਨੇ ਜਿਨ੍ਹਾਂ ਤੋਂ ਤੁਸੀਂ ਦੁਖੀ ਹੋ ਕੇ ਆਮ ਆਦਮੀ ਪਾਰਟੀ ਛੱਡੀ ਹੈ?
ਹਰ ਵਕਤ ਜੋਕਰ ਬਣਾ ਕਰਦਾ ਉਹ, ਉਹਦੀ ਗੱਲ 'ਚ ਕੋਈ ਸੱਚਾਈ ਨਹੀਂ। ਦਿੱਲੀ ਵਾਲਿਆਂ ਦਾ ਮੋਹਰਾ ਬਣ ਗਿਆ ਉਹ, ਪੰਜਾਬ ਨੂੰ ਉਹ ਵੇਚ ਰਿਹਾ ਹੈ ਉਹਨਾਂ ਦੇ ਨਾਲ ਰਲ ਕੇ। ਭਗਤ ਸਿੰਘ ਦੀ ਪੱਗ ਉੱਤੇ ਬੰਨ੍ਹ ਕੇ ਤੇ ਦਾਰੂ ਪੀ ਕੇ ਉਹ ਸਾਰਾ ਦਿਨ ਝੂਠੀਆਂ ਗੱਲਾਂ ਕਰਦਾ ਵੀ ਆਮ ਆਦਮੀ ਨੂੰ ਟਿਕਟ ਦੇਵਾਂਗੇ ਜੀ, ਸਾਡੇ ਜਿਹੜੇ ਸਾਡੇ ਵਰਕਰ ਹੈ ਉਹ ਸਾਡੀ ਰੀੜ੍ਹ ਦੀ ਹੱਡੀ ਹੈ, ਉਹਨਾਂ ਤੋਂ ਪੁੱਛ ਕੇ ਕੰਮ ਹੈ। ਮੈਂ ਇੱਕ ਮਿਸਾਲ ਹਾਂ, ਇੱਕ ਮਿਸਾਲ ਨਹੀਂ, ਸਾਰੇ 80 ਹਲਕਿਆਂ ਦਾ ਤਾਂ ਮੈਂ ਦੇਖਿਆ, ਕਿਉਂਕਿ ਮੈਂ ਕਾਨਫਰੰਸ ਕੀਤੀ ਸੀ। ਕਿਸੇ ਵੀ ਵਰਕਰ ਨੂੰ ਨਾ ਟਿਕਟ ਦਿੱਤੀ ਹੈ ਪੁਰਾਣੇ ਨੂੰ, ਉਹਦੀ ਬਲਕਿ ਉਹਨੂੰ ਜਲੀਲ ਕਰਕੇ ਕੱਢਿਆ ਗਿਆ।
ਹੁਣ ਤੁਹਾਡੇ ਅਗਲਾ ਰੁਖ ਕੀ ਹੈ ਇਹਨਾਂ ਚੋਣਾਂ ਨੂੰ ਲੈ ਕੇ? ਵਿਧਾਨ ਸਭਾ ਹਲਕਾ ਮਾਨਸਾ ਦੀ ਤੁਹਾਡੀ ਨੀਤੀ ਕੀ ਹੈ? ਖੁਦ ਸਤਪਾਲ ਸਿੰਗਲਾ ਦੀ ਨੀਤੀ ਕੀ ਹੋਏਗੀ?
ਸਾਡੀ ਨੀਤੀ ਹੈ ਜੀ ਵੀ ਅਸੀਂ ਮੈਂ ਕੋਈ ਵੀ ਪਾਰਟੀ ਜੁਆਇਨ ਕਰਾਂ, ਵੈਸੇ ਤਾਂ ਮੇਰੇ ਆਲਰੇਡੀ ਮਨ ਬਣ ਚੁੱਕਿਆ ਹੈ, ਮੈਂ ਕਾਂਗਰਸ ਕੈਪਟਨ ਦੀ ਸਰਕਾਰ 'ਚ ਜਾਣਾ ਹੈ, ਪਰ ਉੱਥੇ ਵੀ ਮੈਂ ਇਹ ਕਿਹਾ ਹੋਇਆ ਵੀ ਮੈਂ ਫੇਰ ਵੀ ਉਸੇ ਰਾਹ ਤੇ ਹੀ ਚੱਲਣਾ ਕੱਲ੍ਹ ਨੂੰ।
ਜੀ ਜੀ ਜੀ
ਯਾਨੀ ਕਿ ਸਾਡਾ ਸੁਪਨਾ ਸੀ ਚੇਂਜ, ਸਿਸਟਮ ਚੇਂਜ, ਪਰ ਮੈਂ ਇੱਕ ਇੰਨਾ ਕੁ ਤਾਂ ਕਹਿਣਾ ਵੀ ਕੇਜਰੀਵਾਲ ਨੇ ਇਹ ਤਾਂ ਸਿਖਾਤਾ ਆਉਣ ਵਾਲੀਆਂ ਸਰਕਾਰਾਂ ਨੂੰ ਵੀ ਇਹਨਾਂ ਨੂੰ ਅਕਲ ਆ ਗਈ ਅੱਗੇ ਨਾਲੋਂ ਤੇ ਇਹ ਅੱਛੇ ਕੰਮ ਕਰਨਗੇ।
ਬਿਲਕੁਲ ਜੀ ਜੀ
ਤੇ ਇਸ ਕਰਕੇ ਮੈਂ ਕੈਪਟਨ ਸਾਹਿਬ ਨਾਲ ਮੁਲਾਕਾਤ ਵੀ ਕੀਤੀ, ਉਹਨਾਂ ਦੀ ਮਿਸਿਸ ਨਾਲ, ਉੱਥੇ ਵੀ ਮੈਂ ਇਹ ਗੱਲ ਕਹੀ ਵੀ ਅਸੀਂ ਤਾਂ ਨੀਟ ਐਂਡ ਕਲੀਨ ਕੰਮ ਕਰਨਾ।
ਜੀ। ਸਿੱਧੇ ਸ਼ਬਦਾਂ ਵਿੱਚ ਮੈਂ ਕਹਿ ਲਾਂ ਕਿ ਵਿਧਾਨ ਸਭਾ ਹਲਕਾ ਮਾਨਸਾ ਤੋਂ ਹੁਣ ਤੁਹਾਡਾ ਜਿਹੜਾ ਨਿੱਜੀ ਸਮਰਥਨ ਹੈ ਉਹ ਕਾਂਗਰਸੀ ਉਮੀਦਵਾਰ ਡਾਕਟਰ ਮਨੋਜ ਬਾਲਾ ਦੇ ਨਾਲ ਹੋਏਗਾ। ਕੀ ਮੈਂ ਸਹੀ ਕਹਿ ਰਿਹਾ?
ਬਿਲਕੁਲ ਬਿਲਕੁਲ।